ਸਾਡੇ ਪੰਜਾਬ ਦੇ ਪ੍ਰਧਾਨ ਸ਼ਿੰਦਰਪਾਲ ਜੀ ਬਰਨਾਲਾ, ਸੂਬੇ ਦੇ ਜਨਰਲ ਸਕੱਤਰ ਸ਼ਿੰਦਾ ਜੀ ਸਰਦੂਲਗੜ੍ਹ, ਸੂਬੇ ਦੇ ਮੀਤ ਪ੍ਰਧਾਨ ਸਤਨਾਮ ਜੀ ਭਵਾਨੀਗੜ੍ਹ ਅਤੇ ਹੋਰ ਵੱਖ-ਵੱਖ ਡਿਪੂਆਂ ਚੋਂ ਆਏ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਬੁਲਾਓ ਫਤਿਹ।
ਉਹ ਸਾਈਡ ਤੇ ਹੋ ਜਾ ਖਾਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਜਿਹੜਾ ਅਸੀਂ ਆ ਤਪਦੀ ਸੜਕ ਤੇ ਬੈਠੇ ਆ, ਇਹਦਾ ਕਾਰਨ ਆ ਸਾਡਾ ਜਿਹੜਾ ਡੀਸੀ ਮਾਨਸਾ ਹੈ, ਖਾਸ ਕਰਕੇ ਇਹਦਾ ਰੋਲ ਹੈ ਜਿਹੜਾ ਅੱਜ ਸਾਨੂੰ ਸੜਕਾਂ ਤੇ ਰੋਲ ਰਿਹਾ ਹੈ, ਜਾਂ ਅਸੀਂ ਇੱਥੇ ਧਰਤੀ ਤੇ ਬੈਠਣ ਲਈ, ਤਪਦੀ ਧਰਤੀ ਤੇ ਬੈਠਣ ਲਈ ਮਜਬੂਰ ਹੋਏ ਆ, ਇਹ ਡੀਸੀ ਮਾਨਸਾ ਗਾ। ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੇ ਖਿਲਾਫ ਪਾਲਿਸੀਆਂ ਲਿਆਉਣਾ, ਉਹ ਸਰਕਾਰ ਨੇ ਕੰਮ ਆਪਦਾ ਕੀਤਾ। ਲੋਕਾਂ ਦਾ ਕੰਮ ਹੁੰਦਾ ਉਹ ਪਾਲਿਸੀਆਂ ਦਾ ਵਿਰੋਧ ਕਰਨਾ ਤੇ ਆਪਦੇ ਹੱਕਾਂ ਲਈ ਲੜਨਾ, ਉਹ ਡੀਸੀ ਨੇ ਕਰ ਲਿਆ, ਆਪਦੇ ਹੱਕਾਂ ਵਾਸਤੇ ਲੜਨ ਵਾਸਤੇ ਆਪਾਂ ਕਰ ਲਿਆ। ਡੀਸੀ ਮਾਨਸਾ, ਇਹ ਗੱਲ ਸਮਝ ਲੈ, ਤੂੰ ਲੋਕਾਂ ਦਾ ਸੇਵਾਦਾਰ ਹੈ, ਡਿਕਟੇਟਰ ਨਹੀਂ ਹੈਗਾ। ਜਿਹੜੀ ਉੱਥੇ ਉਹਦੀ ਮਤਲਬ ਸਾਡੇ ਆਗੂ ਸਾਹਿਬਾਨਾਂ ਨੂੰ ਬੋਲਣ ਦੀ ਸ਼ਬਦਾਵਲੀ ਸੀ, ਉਹ ਠੀਕ ਨਹੀਂ ਸੀ। ਇੱਥੋਂ ਦਾ ਜਿਹੜਾ ਡੀਐਫਐਸਸੀ ਹੈ ਜਾਂ ਡੀਸੀ ਹੈ, ਇਹਨਾਂ ਦੀ ਡਿਊਟੀ ਤਾਂ ਇਹ ਬਣਦੀ ਸੀ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਸਰਕਾਰ ਨਾਲ ਉੱਤੇ ਡਿਸਕਸ ਕਰੀਏ ਤੇ ਇਹਨਾਂ ਦੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਸਰਕਾਰ ਤੋਂ ਹੱਲ ਕਰਾ ਕੇ ਦਈਏ। ਪਰੰਤੂ ਪਤਾ ਕੀ ਕਹਿੰਦਾ ਸਾਨੂੰ, ਇਹ ਸ਼ਬਦ ਬੋਲਿਆ, ਕਹਿੰਦਾ ਪਹਿਲਾਂ ਤੁਸੀਂ ਉੱਤੇ ਸੀ, ਹੁਣ ਅਸੀਂ ਉੱਤੇ ਆ। ਉਹਦਾ ਕਹਿਣ ਦਾ ਮਤਲਬ ਸੀ ਜਿਹੜਾ ਕਣਕ ਦਾ ਸੀਜ਼ਨ ਹੈ ਉਹ ਤੁਹਾਡੇ ਸਹਾਰੇ ਚੱਲਦਾ, ਹੁਣ ਸਾਡੇ ਸਹਾਰੇ ਤੁਸੀਂ ਹੋ। ਡੀਸੀ ਸਾਹਿਬ, ਤੁਸੀਂ ਇਹ ਗੱਲ ਨੋਟ ਕਰ ਲਓ, ਸਾਡੇ ਬਿਨਾਂ ਗੱਟਾ ਨਹੀਂ ਚੱਕਿਆ ਜਾਂਦਾ। ਏਸੀ 'ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਤੇ ਉੱਥੇ ਗੱਟਾ ਚੱਕ ਕੇ ਤੁਰਨਾ ਬਹੁਤ ਔਖਾ। ਚਾਹੇ ਜਿਹੜੇ ਮਰਜ਼ੀ ਬੰਦੇ ਨੂੰ ਲੈ ਕੇ ਆ ਜੀ, ਉੱਥੇ ਗੱਟਾ ਅੜਤਾਲੀ ਤਾਪਮਾਨ ਦੇ ਵਿੱਚ ਚੱਕਣਾ। ਇੱਥੇ ਸਾਡੇ ਜਿਹੜੇ ਟਰੱਕਾਂ ਵਾਲੇ ਨੇ ਜਾਂ ਤਾਂ ਉਹ ਜਾਣਦੇ ਨੇ ਜਾਂ ਜਿਹੜੇ ਲੋਕ ਗੱਟਾ ਚੱਕਣ ਜਾਣਦੇ ਨੇ ਉਹਨਾਂ ਨੂੰ ਪਤਾ ਉੱਥੋਂ ਦਾ ਜਿਹੜਾ ਤਾਪਮਾਨ ਕਿੰਨਾ ਹੁੰਦਾ ਤੇ ਕਿੰਨਾ ਮੁੜਕਾ ਸਾਡੇ ਗਿੱਟੇ ਵਿੱਚ ਨਿਕਲਦਾ। ਰਹੀ ਗੱਲ ਸਰਕਾਰ ਦੀ, ਜਿਹੜੀ ਸਰਕਾਰ ਹੈ ਭਰਾਵੋ, ਉਦੋਂ ਦਾ ਚਾਅ ਨਾਲ ਮੇਰਾ ਖਿਆਲ ਵੋਟਾਂ ਆਪਾਂ ਵੀ ਪਾਈਆਂ ਨੇ, ਆ ਪਾਈਆਂ ਨੇ, ਆਪਾਂ ਪਾਈਆਂ ਚਾਅ ਨਾਲ, ਇਸੇ ਕਰਕੇ ਪਾਈਆਂ ਨੇ ਕਿ ਕਾਂਗਰਸੀਆਂ ਤੋਂ, ਅਕਾਲੀਆਂ ਤੋਂ ਸਾਡੇ ਜਿਹੜੇ ਲੋਕ ਸੀ, ਮਜ਼ਦੂਰ ਲੋਕ ਸੀ, ਉਹ ਅੱਕ ਕੇ ਇਹ ਗੱਲ ਸੋਚਣ ਲੱਗੇ। ਜਦੋਂ ਭਗਵੰਤ ਮਾਨ ਆਪਦੀਆਂ ਮੀਟਿੰਗਾਂ 'ਚ ਕਹਿੰਦਾ ਸੀ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਉਹਦਾ ਸ਼ਬਦ ਅੱਜ ਵੀ ਇੱਕ ਵੀ ਸ਼ਬਦ ਨਹੀਂ ਹੈਗਾ ਜਿਹੜਾ ਮਜ਼ਦੂਰ ਪ੍ਰਤੀ। ਪਹਿਲਾਂ ਉਹ ਅੱਠ ਸਾਲ ਮੈਂਬਰ ਪਾਰਲੀਮੈਂਟ Sangrur ਤੋਂ ਰਿਹਾ ਹੈਗਾ। ਉਦੋਂ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਲੋਕ ਸਭਾ ਦੇ ਵਿੱਚ ਇੱਕ ਵੀ ਮਜ਼ਦੂਰ ਦੀ ਜੇ ਗੱਲ ਕੀਤੀ ਹੋਵੇ, ਤੁਸੀਂ ਉਹਦੀਆਂ ਲੋਕ ਸਭਾ ਦੀਆਂ ਵੀਡੀਓ ਕੱਢ ਲਓ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਜੇ ਇੱਕ ਵੀ ਮਜ਼ਦੂਰ ਦੀ ਗੱਲ ਕੀਤੀ ਹੋਵੇ। ਪਰੰਤੂ ਸਾਡੇ ਲੋਕਾਂ ਨੇ ਉਹਦੇ ਝੂਠੇ ਗੱਪੀ ਲਾਰਿਆਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਵਿਰੋਧ 'ਚ ਵੋਟ ਪਾਤੀ, ਜਿਨ੍ਹਾਂ ਨੇ ਸਾਨੂੰ ਪਹਿਲਾਂ ਵੀ ਲਾਰਿਆਂ 'ਚ ਰੱਖਿਆ ਤੇ ਹੁਣ ਉਦੋਂ ਵੱਡਾ ਲਾਰੇਬਾਜ਼ ਹੋ ਗਿਆ। ਉਦੋਂ ਦਾ ਚੌਦਾਂ 'ਚ ਇਹ ਆ ਕੇ ਸਾਡੇ Sangrur ਵਾਲੇ ਸਾਥੀ ਪੰਜ ਦਸ ਇੱਥੇ ਬੈਠੇ ਹੋਣਗੇ, ਉਹਨਾਂ ਦੇ ਦਫ਼ਤਰ ਜਾ ਕੇ ਜੱਫੀਆਂ ਪਾਉਂਦਾ ਸੀਗਾ ਕਿ ਯਾਰ ਜਦੋਂ ਮੇਰੀ ਸਰਕਾਰ ਬਣੀ ਤਾਂ ਮੈਂ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਸਿਸਟਮ ਹੈ ਇਹ ਚੰਦ ਮਿੰਟਾਂ 'ਚ ਖਤਮ ਕਰ ਦੂੰਗਾ। ਮੇਰਾ ਖਿਆਲ ਸੱਤ ਮਹੀਨੇ ਹੋ ਗਏ, ਉਹ ਮੁੱਖ ਮੰਤਰੀ ਜਿਹੜਾ ਮਜ਼ਦੂਰ ਵਿਰੋਧੀ ਹੈ ਉਹਦੇ ਬਾਹਰ ਦੇ ਵਿੱਚ ਸਾਡੇ ਲੋਕਾਂ ਨੂੰ ਧਰਨਾ ਲਾਏ ਹੋਏ ਸੱਤ ਮਹੀਨੇ ਹੋ ਗਏ, ਉਹ ਮਜ਼ਦੂਰ ਉਹਨੂੰ ਦਿਖੇ ਨਹੀਂ ਉੱਥੇ ਨਾਲ। ਤੇ ਲਾਠੀ ਚਾਰਜ ਸਾਡੇ ਤੇ ਪੰਜ ਮਾਰਚ ਨੂੰ ਕਰਾ ਕੇ ਉਹਨੇ ਵਧੀਆ ਗੱਲ ਨਹੀਂ ਕੀਤੀ। ਪਹਿਲਾਂ ਤਾਂ ਤੁਸੀਂ ਇਸ ਗੱਲ ਦਾ ਪ੍ਰਣ ਕਰ ਲਓ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੰਘਰਸ਼ ਹੈ ਇਹ ਟਿਕਣ ਵਾਲਾ ਨਹੀਂ ਹੈਗਾ। ਹੁਣ ਇਹ ਸੰਘਰਸ਼ ਬਹੁਤ ਤਿੱਖਾ ਹੋਊਗਾ, ਤੁਹਾਨੂੰ ਲੜਨ ਵਾਸਤੇ ਤਕੜੇ ਹੋਣਾ ਪੈਣਾ, ਆਪਦੇ ਪਰਿਵਾਰਾਂ ਨੂੰ ਸੜਕਾਂ ਤੇ, ਆਪਦੇ ਬੱਚਿਆਂ ਨੂੰ ਸੜਕਾਂ ਤੇ ਉਤਾਰਨਾ ਪਊਗਾ। ਪ੍ਰਸ਼ਾਸਨ ਆਪਦੀ ਗੱਲ ਨੋਟ ਕਰ ਲੇ, ਜੇ ਤਾਂ ਸਾਡਾ ਮੰਗ ਪੱਤਰ ਉਰੋਂ ਲੈ ਕੇ ਜਾਂਦੇ ਆ ਤਾਂ ਵਧੀਆ ਗੱਲ ਆ, ਨਹੀਂ ਜਿਹੜਾ ਇਹ ਇਕੱਠ ਆ ਅਸੀਂ ਡੀਸੀ ਦੇ ਬਾਹਰ ਮੂਹਰੇ ਲਿਜਾਵਾਂਗੇ। ਤੁਹਾਨੂੰ ਦਸ ਪੰਦਰਾਂ ਮਿੰਟਾਂ ਦਾ ਟਾਈਮ ਦਿੱਤਾ, ਸਾਡੇ ਨਾਲ ਇਹ ਗੱਲ ਕਰੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਨਾਲ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਬੈਠਾ, ਜਿਹਨੇ ਸਾਡੀ ਇਹ ਪਾਲਿਸੀ ਬਣਾਈ ਹੈ, ਸਾਡੇ ਮਜ਼ਦੂਰ ਵਿਰੋਧੀ ਪਾਲਿਸੀ ਬਣਾਈ ਹੈ, ਉਹਨਾਂ ਨਾਲ ਸਾਡੀ ਜੇ ਮੀਟਿੰਗ ਫਿਕਸ ਕਰਾਉਂਗੇ ਤਾਂ ਅਸੀਂ ਇੱਥੋਂ ਉੱਠਾਂਗੇ। ਸਾਥੀਓ, ਗੱਲ ਠੀਕ ਹੈ ਜਾਂ ਗਲਤ ਹੈ?
ਠੀਕ ਆ, ਠੀਕ ਆ।
ਇੱਥੋਂ ਦਾ ਪ੍ਰਸ਼ਾਸਨ ਸੀਆਈਡੀ ਨੋਟ ਕਰ ਲੇ। ਅਸੀਂ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਿਹੜਾ ਪ੍ਰਸ਼ਾਸਨ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਉੱਪਰਲੇ ਪ੍ਰਸ਼ਾਸਨ ਨਾਲ ਗੱਲ ਕਰ ਲੇ, ਸਾਡੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਮੀਟਿੰਗ ਫਿਕਸ ਕਰਾਵੇ ਤਾਂ ਹੀ ਇਹ ਪ੍ਰਦਰਸ਼ਨ ਟਿਕਣਗੇ, ਨਹੀਂ ਤਾਂ ਇਹ ਪ੍ਰਦਰਸ਼ਨ ਆਉਣ ਵਾਲੇ ਦਿਨਾਂ ਵਿੱਚ ਮੈਨੂੰ ਕਹਿੰਦੇ ਨੂੰ ਵੀ ਗੁਰੇਜ਼ ਨਹੀਂ ਲੱਗਦਾ ਕਿ ਸਾਡੀ ਪੱਲੇਦਾਰ ਯੂਨੀਅਨ ਦੀ ਆਗੂ ਸਾਹਿਬਾਨਾਂ ਨਾਲ ਸਬ ਕਮੇਟੀ ਬਣਾਤੀ ਸੀ ਕਿ ਤੁਹਾਡੀਆਂ ਸਮੱਸਿਆਵਾਂ ਹੱਲ ਕਰਨਗੇ। ਉਹ ਕਮੇਟੀ ਦੇ ਵਿੱਚ ਸਾਡਾ ਜਿਹੜਾ ਵਿੱਤ ਮੰਤਰੀ ਹੈ ਸਾਡੇ ਭਾਈਚਾਰੇ ਚੋਂ ਬਣਿਆ ਹੋਇਆ, ਉਦੋਂ ਉਹਨੂੰ ਚੰਗੇ ਲੱਗਦੇ ਸੀ, ਹੁਣ ਮੇਰੇ ਖਿਆਲ ਹਰਪਾਲ ਚੀਮਾ ਜੀ ਨੂੰ ਵੀ ਸਾਡੇ ਜਿਹੜੇ ਮਜ਼ਦੂਰ ਨੇ ਚੰਗੇ ਨਹੀਂ ਲੱਗਦੇ। ਹਾਲਾਂਕਿ ਇਹਦੀ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਪੱਲੇਦਾਰਾਂ ਦੀਆਂ ਜਿਹੜੀਆਂ ਸਮੱਸਿਆ ਨੇ ਉਹਨਾਂ ਦਾ ਹੱਲ ਕਰਕੇ ਇਹਨਾਂ ਦਾ ਕਿਆ ਕਰਾਉਣਾ ਸੀ, ਪਰੰਤੂ ਉਹਨੇ ਮਤਲਬ ਸਾਡੇ ਵਿਰੋਧ ਵਿੱਚ ਸ਼ਾਮਲ ਹੋਇਆਗਾ। ਉਹ ਸਾਡੇ ਜਿਹੜਾ ਸਾਡੇ ਲੋਕਾਂ ਦਾ ਚੁਣਿਆ ਹੋਇਆ ਸਾਡੇ ਭਾਈਚਾਰੇ ਚੋਂ ਮੰਤਰੀ ਸੀ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਅਮਨ ਅਰੋੜਾ ਜੀ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ, ਪ੍ਰਸ਼ਾਸਨ ਨੂੰ ਕਿਹਾ ਸੀ ਕਿ ਸਬ ਕਮੇਟੀ ਬਣਾ ਦਿਆਂਗੇ, ਤੁਹਾਡਾ ਹੱਲ ਕਰ ਦਿਆਂਗੇ। ਪਰੰਤੂ ਸਾਥੀਓ, ਸਾਡੇ ਸਾਥੀਆਂ ਨਾਲ ਲਗਾਤਾਰ ਸੱਤ ਮਹੀਨੇ ਮੀਟਿੰਗਾਂ ਹੁੰਦੀਆਂ ਰਹੀਆਂ। ਸਾਡੇ ਆਗੂ ਸਾਹਿਬਾਨਾਂ ਨੂੰ ਵਿਸ਼ਵਾਸ 'ਚ ਰੱਖਿਆ ਕਿ ਆਉਣ ਵਾਲੇ ਜਿਹੜਾ ਸੀਜ਼ਨ ਆ ਅਗਲਾ ਗਾ, ਉਹ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਤੁਹਾਨੂੰ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਕਰਾਂਗੇ, ਤੁਹਾਨੂੰ ਪੰਜਾਹ ਪਰਸੈਂਟ ਵਾਪਸ ਦੇ ਹਿਸਾਬ ਨਾਲ ਰੇਟ ਦੇ ਕੇ ਸਿੱਧੇ ਤੁਹਾਨੂੰ ਕੰਮ ਦੇਵਾਂਗੇ। ਪਰੰਤੂ ਜਿਹੜੀ ਅਠਾਰਾਂ ਤਰੀਕ ਨੂੰ ਪਾਲਿਸੀ ਨਿਕਲੀ ਆ, ਉਹਦੇ ਵਿੱਚ ਉਹ ਤੋਂ ਪਹਿਲਾਂ ਜਿਹੜਾ ਇੱਥੋਂ ਦਾ ਫੂਡ ਸੈਕਟਰੀ ਆ, ਚੰਡੀਗੜ੍ਹ ਬਹਿੰਦਾ, ਡਾਇਰੈਕਟਰ ਸਾਹਿਬ ਬਹਿੰਦੇ ਆ, ਉਸ ਨੇ ਚੌਦਾਂ ਤਰੀਕ ਨੂੰ ਠੇਕੇਦਾਰਾਂ ਨਾਲ ਮੀਟਿੰਗ ਕੀਤੀ। ਠੇਕੇਦਾਰਾਂ ਨੇ ਉਹਦੇ ਨਾਲ ਚੰਗੇ ਰੁਪਈਏ ਕੀਤੇ ਨੇ। ਚੰਗੇ ਰੁਪਈਏ ਕਰਨ ਤੋਂ ਬਾਅਦ ਸਾਡੇ ਜਿਹੜੇ ਸੱਤ ਮਹੀਨਿਆਂ ਦੀ ਸਾਡੇ ਆਗੂ ਸਾਹਿਬਾਨਾਂ ਨਾਲ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਇੱਕ ਦਿਨ ਦੇ ਵਿੱਚ ਉਸ ਬੰਦੇ ਨੇ ਪਾਣੀ ਫੇਰਤਾ। ਪਾਣੀ ਨਹੀਂ ਫੇਰਿਆ ਸਾਥੀਓ, ਉਹਨੇ ਆਪਦਾ ਘਰ ਭਰਿਆ ਗਿਆ, ਚੰਗੇ ਰੁਪਈਏ ਠੇਕੇਦਾਰਾਂ ਤੋਂ ਇਕੱਠੇ ਕਰਕੇ ਲੈ ਗਿਆ। ਫੂਡ ਸੈਕਟਰੀ ਸਾਹਿਬ, ਤੁਹਾਨੂੰ ਚੈਲੰਜ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੋਰ ਰੋਸ ਤੁਹਾਡੇ ਵਿਰੁੱਧ ਇਹ ਹੋਰ ਭੜਕੂਗਾ। ਤੁਸੀਂ ਅੱਜ ਦੇ ਸੁਨੇਹੇ ਤੋਂ ਸਿੱਖ ਲਓ, ਜਿਹੜੀਆਂ ਮੰਗਾਂ ਇਹਨਾਂ ਪੱਲੇਦਾਰ ਸਾਥੀਆਂ ਦੀਆਂ ਹੈਗੀਆਂ ਨੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਆਗੂ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਇਹਨਾਂ ਦਾ ਹੱਲ ਕਰੋ, ਨਹੀਂ ਤਾਂ ਤੁਹਾਨੂੰ ਹੋਰ ਵਿਰੋਧ ਦਾ ਸਾਹਮਣਾ ਕਰਨਾ ਪਏਗਾ। ਇੰਨਾ ਕਹਿੰਦੇ ਮੈਂ ਜੇ ਕੋਈ ਸ਼ਬਦ ਗਲਤ ਬੋਲ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।